ਤੁਰਤ ਜਿਹੜਾ ਤੁਹਾਨੂੰ ਅ, ਸੁਨੇਹਾ ਜਿਹੜਾ ਲਾਇਆ। ਅੱਜ ਜਿਹੜਾ ਅ, ਤੁਹਾਨੂੰ ਸੱਦਣ ਦਾ ਮਕਸਦ ਇਹ ਹੈ ਕਿ ਜੋ ਪੰਜਾਬ ਦੇ ਅੰਦਰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਮਾਨਯੋਗ ਕੋਰਟ ਦੇ ਰਾਹੀਂ ਜਿਹੜੀਆਂ ਇਹ ਕੀਤੀਆਂ ਗਈਆਂ, ਕਿਉਂਕਿ ਸਰਕਾਰ ਨਹੀਂ ਸੀ ਚਾਹੁੰਦੀ ਕਿ ਇਹ ਜਿਹੜੀਆਂ ਚੋਣਾਂ ਉਹ ਕਰਾਈਆਂ ਜਾਣ। ਅਦਰਵਾਈਜ਼ ਇਹ ਚੋਣਾਂ ਦੋ ਸਾਲ ਪਹਿਲਾਂ ਹੋਣੀਆਂ ਚਾਹੀਦੀਆਂ ਸੀ, ਪਰ ਸਰਕਾਰ ਨੂੰ ਡਰ ਸੀ ਕਿ ਜਿਹੜੇ ਪੰਜਾਬ ਦੇ ਲੋਕ ਆ ਉਹ ਬਹੁਤ ਜ਼ਿਆਦਾ ਦੁਖੀ ਆ ਤੇ ਸਾਨੂੰ ਸਰਕਾਰੀ ਬੰਦਿਆਂ ਨੂੰ ਕੋਈ ਸਮਰਥਨ ਨਹੀਂ ਪੰਜਾਬ ਦੇ ਵਿੱਚੋਂ ਮਿਲੇਗਾ, ਤਾਂ ਉਹ ਡਰ ਦੇ ਕਾਰਨ ਜਿਹੜੀਆਂ ਇਹ ਚੋਣਾਂ ਸੀ ਉਹ ਲਮਕਾਈਆਂ ਗਈਆਂ। ਸੋ ਤੁਸੀਂ ਇਹਦੇ ਦੇਖ ਹੀ ਲਿਆ ਕਿ ਜਦੋਂ ਹੁਣ ਚੋਣਾਂ ਜਿਹੜੀਆਂ ਚੌਦਾਂ ਦਸੰਬਰ ਨੂੰ ਜਿਹੜੀਆਂ ਹੋਣ ਜਾ ਰਹੀਆਂ, ਉਹਦਾ ਤੁਸੀਂ ਦੇਖ ਹੀ ਲਿਆ ਕਿ ਇਹਨਾਂ ਚੋਣਾਂ ਦੇ ਅੰਦਰ ਜੋ ਕੁਝ ਹੋਇਆ ਪੂਰੇ ਪੰਜਾਬ ਦੇ ਅੰਦਰ ਹੋਇਆ, ਸਾਰੇ ਥਾਂ ਤੇ ਹੋਇਆ, ਪਰ ਰਾਜਪੁਰਾ ਦੇ ਅੰਦਰ ਪਹਿਲੀ ਵਾਰੀ ਇੱਕ ਵੱਖਰੀ ਨਿਵੇਕਲੀ ਗੁੰਡਾਗਰਦੀ ਜਿਹੜੀ ਹੈ ਇੱਥੇ ਦੀ ਐਮਐਲਏ ਤੇ ਉਹਦੇ ਗੁੰਡਿਆਂ ਨੇ ਜਿਹੜੀ ਕੀਤੀ ਆ। ਹੁਣ ਤੁਸੀਂ ਵੀ ਬਹੁਤ ਜ਼ਿਆਦਾ ਉੱਥੇ ਸੀ ਉਸ ਦਿਨ, ਤੇ ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸਦਾ ਕਿ ਪਹਿਲੇ ਜਿਸ ਦਿਨ ਇੱਕ ਤਰੀਕ ਨੂੰ ਇਹ ਜਿਹੜੀਆਂ ਨੋਮੀਨੇਸ਼ਨ ਜਿਹੜੀਆਂ ਫਾਈਲ ਸੀ ਉਹ ਹੋਣੀਆਂ, ਸਾਡੇ ਸਾਰੇ ਬੰਦਿਆਂ ਨੇ ਸਭ ਤੋਂ ਪਹਿਲਾਂ ਜਾ ਕੇ ਐਨਓਸੀ ਜਿਹੜੇ ਸੀ ਅਸੀਂ ਅਪਲਾਈ ਕੀਤੇ। ਪਰ ਹੈਰਾਨੀ ਦੀ ਗੱਲ ਇਹ ਆ ਕਿ ਸ਼ਾਮ ਤੱਕ ਬੀਡੀਓ ਗੈਰ ਹਾਜ਼ਰ ਰਿਹਾ, ਭਗੌੜਾ ਰਿਹਾ ਇੱਥੋਂ, ਅਤੇ ਕਿਸੇ ਨੂੰ ਐਨਓਸੀ ਨਹੀਂ ਦਿੱਤੀ ਗਈ। ਅਖੀਰ ਮੈਨੂੰ ਜਾਣਾ ਪਿਆ ਉੱਥੇ ਖੁਦ, ਤੇ ਬੀਡੀਓ ਉੱਥੇ ਬੈਠਾ ਆਰਾਮ ਨਾਲ ਉਦੋਂ ਚਾਹ ਪੀ ਰਿਹਾ ਸੀ, ਕੋਈ ਸਾਢੇ ਪੰਜ ਛੇ ਵਜੇ ਦੇ ਗੇੜੇ, ਬੰਦੇ ਬਾਹਰ ਰੁਲਦੇ ਫਿਰਦੇ। ਤਾਂ ਅਸੀਂ ਪ੍ਰੈਸ਼ਰ ਪਾਇਆ ਬੀਡੀਓ ਦਾ, ਜਦੋਂ ਘਿਰਾਓ ਕੀਤਾ ਉਹਨੂੰ ਕਿਹਾ ਕਿ ਇਸ ਦਫ਼ਤਰ ਦਾ ਹੁਣੀ ਘਿਰਾਓ ਕਰਿਆ ਜਾਏਗਾ ਤੇ ਸਾਰੀ ਰਾਤ ਤੁਹਾਨੂੰ ਨਿਕਲਣ ਨਹੀਂ ਦਿਆਂਗੇ ਅਸੀਂ ਇੱਥੋਂ। ਫਿਰ ਜਾ ਕੇ ਜਿਹੜੇ ਸਾਡੇ ਬੰਦਿਆਂ ਨੂੰ ਐਨਓਸੀ ਜਿਹੜੀ ਉਹ ਦਿੱਤੀ। ਨਾ ਉੱਥੇ ਪੰਚਾਇਤ ਸੈਕਟਰੀ ਸੀ, ਨਾ ਉੱਥੇ ਕੋਈ ਜੇਈ ਸੀ, ਲੋਕ ਧੱਕੇ ਖਾਂਦੇ ਫਿਰਦੇ ਰਹੇ, ਜਿਹਦੀ ਕੰਪਲੇਂਟ ਅਸੀਂ ਇਲੈਕਸ਼ਨ ਕਮਿਸ਼ਨ, ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਆ, ਉਸ ਨੂੰ ਵੀ ਅਸੀਂ ਕੀਤੀ। ਇਹ ਤੋਂ ਬਾਅਦ ਫਿਰ ਨੋਮੀਨੇਸ਼ਨ ਦਾ ਜਦੋਂ ਦੌਰ ਆਇਆ, ਚਾਰ ਤਰੀਕ ਜਿਹੜਾ ਲਾਸਟ ਡੇਟ ਸੀਗਾ ਨੋਮੀਨੇਸ਼ਨ ਦਾ, ਤੁਸੀਂ ਦੇਖਿਆ ਕਿ ਉਸ ਦਿਨ ਕੀ ਹਾਲਾਤ ਸੀ। ਅਸੀਂ ਸਾਡੇ ਬੰਦਿਆਂ ਨੂੰ ਲੈ ਕੇ ਸਹੀ ਸਾਢੇ ਅੱਠ, ਨੌ ਦੇ ਸਾਢੇ ਅੱਠ ਵਜੇ ਅਸੀਂ ਉੱਥੇ, ਸਾਡੇ ਪੂਰੀ ਦੀ ਪੂਰੀ ਟੀਮ ਅਸੀਂ ਉੱਥੇ ਲੈ ਕੇ ਪਹੁੰਚ ਗਏ ਸੀ, ਕਿਉਂਕਿ ਸਾਨੂੰ ਇੱਕ ਦਿਨ ਪਹਿਲਾਂ ਕਿਹਾ ਗਿਆ ਸੀ ਕਿ ਉਹਦੀ ਪੜਤਾਲ ਦੇ ਵਾਸਤੇ ਤੁਸੀਂ ਜਲਦੀ ਨੌ ਵਜੇ ਤੱਕ ਆਪਣੇ ਬੰਦਿਆਂ ਨੂੰ ਭੇਜ ਦਿਓ, ਸਾਢੇ ਨੌ ਵਜੇ ਅਸੀਂ ਪੜਤਾਲ ਸ਼ੁਰੂ ਕਰਨੀ ਹੈਗੀ ਆ। ਬਾਹਰਲਾ ਗੇਟ ਪੁਲਿਸ ਨੇ ਲਾ ਲਿਆ, ਕਿਸੇ ਨੂੰ ਵੜਨ ਨਹੀਂ ਸੀ ਦਿੱਤਾ ਜਾਂਦਾ ਤੇ ਜਿਹੜੇ ਸਰਕਾਰੀ ਪੱਖ ਦੇ ਲੋਕ ਸੀ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਬੈਕ ਡੋਰ ਤੇ ਐਂਟਰੀ ਕਰਾ ਕੇ ਅੰਦਰ ਭੇਜਿਆ ਗਿਆ। ਉਹਨਾਂ ਦੇ ਨਾਲ ਜਿਹੜੇ ਗੁੰਡੇ ਸੀ ਉਹ ਗਏ ਉੱਥੇ ਅਤੇ ਉਹ ਤੁਸੀਂ ਹਾਲਾਤ ਜਿਹੜੇ ਦੇਖੇ ਆ, ਕਿੰਨਾ ਧੱਕਾ। ਮੇਰਾ ਅੱਜ ਵੀ ਜਿਹੜਾ ਇਹ ਹੱਥ ਆ ਉਹ ਦੁਖਦਾ ਰਾਤ ਸਾਰੀ ਰਾਤ, ਮੈਂ ਦੋ ਟਾਈਮ ਇਹ ਤੇ ਜਿਹੜੀ ਜੈਲ ਆ ਉਹ ਮਲਦਾ। ਤੇ ਤੁਸੀਂ ਇਹ ਦੇਖੋ ਕਿ ਜੇ ਗੇਟ ਅਸੀਂ ਡੀਸੀ ਨੂੰ ਮੈਂ ਗੱਲ ਕੀਤੀ, ਡਿਪਟੀ ਕਮਿਸ਼ਨਰ ਤੋਂ ਬਾਅਦ ਐਸਡੀਐਮ ਬਾਹਰ ਆਏ, ਉਹਨਾਂ ਨੇ ਕਿਹਾ, ਐਸਡੀਐਮ ਕਹਿ ਕੇ ਗਏ ਕਿ ਸਾਰੇ ਕੈਂਡੀਡੇਟਸ ਨੂੰ ਜਿਹੜੇ ਚੋਣ ਲੜਨ ਦੇ ਚਾਹਵਾਨ ਨੇ ਉਹਨਾਂ ਨੂੰ ਅੰਦਰ ਭੇਜ ਦਿਓ। ਪਰ ਪੁਲਿਸ ਦਾ ਇੰਨਾ ਮਾੜਾ ਰਵੱਈਆ ਸੀ ਕਿਉਂਕਿ ਬਾਰ-ਬਾਰ ਕੰਨ ਤੇ ਫੋਨ ਜਿਹੜਾ ਸੀ ਐਮਐਲਏ ਨੂੰ ਲਾਈ ਜਾਂਦੇ ਸੀ ਜੀ ਅਸੀਂ ਕੀ ਕਰੀਏ ਕੀ। ਜੋ ਹਦਾਇਤ ਸੀ ਕਿਸੇ ਚੋਣ ਕਮਿਸ਼ਨ ਦੇ ਅਧਿਕਾਰੀ ਦੀ ਨਹੀਂ, ਕਿਸੇ ਡੀਸੀ ਦੀ ਨਹੀਂ, ਕੁਛ ਨਹੀਂ, ਐਮਐਲਏ ਦੀ ਦੀ ਜਿਹੜੀ ਡਾਇਰੈਕਸ਼ਨ ਤੇ ਉੱਥੇ ਸਾਰਾ ਇਹ ਕੁਛ ਵਾਪਰ ਰਿਹਾ ਸੀਗਾ। ਸਾਢੇ ਗਿਆਰਾਂ ਵੱਜ ਗਏ, ਪੌਣੇ ਬਾਰਾਂ ਵਜੇ ਤੱਕ ਕਿਸੇ ਨੂੰ ਅੰਦਰ ਨਹੀਂ ਵੜਨ ਦਿੱਤਾ। ਅਸੀਂ ਧੱਕੇ ਦੇ ਨਾਲ ਜਦੋਂ ਫਿਰ ਇੱਥੇ ਐਸਡੀਐਮ ਨੇ ਆ ਕੇ ਖੁਲ੍ਹਾਏ ਤਾਂ ਤਿੰਨ ਚਾਰ ਬੰਦੇ ਐਂਟਰ ਕਰ ਸਕੇ, ਬਾਕੀ ਫੇਰ ਬਾਹਰ ਰੁਲਦੇ ਰਹੇ। ਮੈਂ ਹੈਰਾਨੀ ਦੀ ਗੱਲ ਇਹ ਹੈ ਕਿ ਉਹ ਤੋਂ ਬਾਅਦ ਜਿਹੜੇ ਅੰਦਰ ਵੀ ਚਲੇ ਗਏ ਬੰਦੇ, ਉੱਥੇ ਇਹਨਾਂ ਦੇ ਅੰਦਰ ਗੁੰਡੇ ਖੜੇ ਗਏ, ਜਿਹਦੇ ਵਿੱਚ ਦੋ ਨਾਮ ਨਿੱਜੀ ਤੌਰ ਤੇ ਮੈਂ ਜਾਣਦਾ, ਜਿਹੜਾ ਇੱਕ ਭੱਜਦਾ ਵੀ ਤੁਸੀਂ ਨਜ਼ਰ ਆਇਆ ਵਾਇਰਲ ਜਿਹੜੀ ਵੀਡੀਓ ਜਿਹੜੀ ਹੋਈ ਹੈ ਇੱਥੇ, ਜਸਤਾਰ ਸਿੰਘ ਜਿਹੜਾ ਮੌਜੂਦਾ ਸਰਪੰਚ ਆ ਉਹ ਜੰਡੌਲੀ ਪਿੰਡ ਦਾ, ਉਹ ਸਾਡੇ ਇਹ ਬੈਠੇ ਨੇ ਸਰਦਾਰ ਪ੍ਰੇਮ ਸਿੰਘ, ਉੱਨੀ ਸੌ ਉਨਤਾਲੀ ਦਾ ਬਰਥ ਹੈ ਇਹਨਾਂ ਦਾ, ਇਹੀ ਜੇ ਸਤਾਸੀ ਈਅਰ ਓਲਡ ਐਕਸ ਆਰਮੀ ਆਫੀਸਰ ਨੇ। ਇਹਨਾਂ ਦੀ ਫਾਈਲ ਲੈ ਕੇ ਉਹ ਦੌੜਿਆ ਬੰਦਾ, ਉਹ ਸਾਡੇ ਬੰਦੇ ਪਿੱਛੇ ਦੌੜੇ, ਉਹ ਦੌੜ ਗਿਆ। ਇੱਕ ਜਗਦੀਪ ਸਿੰਘ ਆ ਕੋਈ ਅਲੂਣੇ ਦਾ, ਉਹਨੇ ਗੁੰਡਾਗਰਦੀ ਕਰਕੇ ਆ ਸਾਡੇ ਬੰਦੇ ਬੈਠੇ ਆ ਇੱਥੇ, ਜਸਵੀਰ ਸਿੰਘ ਜੱਸੀ ਕੋਟਲੇ ਜ਼ੋਨ ਤੋਂ, ਉਹਦੇ ਨਾਲ ਹੋਰ ਦੋ ਤਿੰਨ ਗੁੰਡੇ, ਉਹਨਾਂ ਨੇ ਇਹਨਾਂ ਦੇ ਪੇਪਰ ਲਏ, ਇਹਨਾਂ ਦੇ ਕਵਰਿੰਗ ਦੇ ਨਾਲ ਸੀ ਜਿਹੜੇ, ਉਹਨਾਂ ਦੇ ਪੇਪਰ ਲੈ ਕੇ ਉੱਥੇ ਦੌੜ ਗਏ ਉਹ ਬੰਦੇ ਤੇ ਇਹਨਾਂ ਨੂੰ ਪੁਲਿਸ ਨੇ ਅੰਦਰ ਉੱਥੇ ਕਮਰੇ ਦੇ ਵਿੱਚ ਬੰਦ ਕਰਤਾ। ਤੇ ਜਿਹੜਾ ਐਸਐਚਓ ਸਦਰ ਆ ਕੋਈ ਦਵਿੰਦਰ ਸਿੰਘ, ਉਹਨੇ ਇਹਨਾਂ ਨੂੰ ਥ੍ਰੈਟ ਕੀਤਾ ਕਿ ਤੁਹਾਡੇ ਤੇ ਝੂਠਾ ਪਰਚਾ ਪਾ ਦਿਆਂਗਾ, ਤੁਹਾਡੇ ਤੇ ਦਾ ਐਨਕਾਊਂਟਰ ਕਰ ਦਿਆਂਗਾ। ਸ਼ਾਮ ਦੇ ਤਿੰਨ ਵਜੇ ਤੱਕ ਸਾਨੂੰ ਪਤਾ ਨਹੀਂ ਸੀ ਕਿ ਸਾਡੇ ਬੰਦੇ ਕਿੱਥੇ ਹੈਗੇ ਆ। ਇਹਨਾਂ ਨੂੰ ਅੰਦਰ ਬੰਦ ਕਰਕੇ ਰੱਖਿਆ ਗਿਆ। ਮੈਂ ਇਹ ਚਾਹੁੰਦਾ ਕਿ ਜਿਹੜਾ ਦਵਿੰਦਰ ਸਿੰਘ ਐਸਐਚਓ ਨੇ ਜਿਹੜਾ ਸਦਰ ਦਾ, ਉਹਦੇ ਤੇ ਕਿਡਨੈਪਿੰਗ ਦਾ ਪਰਚਾ ਜਿਹੜਾ ਦਰਜ ਹੋਣਾ ਚਾਹੀਦਾ ਅਤੇ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਲਿਖਿਆ ਕਿ ਇਹਨਾਂ ਦੀ ਜਿਹੜੀ ਫਾਈਲ ਆ ਉਹ ਦੁਬਾਰਾ ਜਿਹੜੀ ਜਮ੍ਹਾਂ ਹੋਣੀ ਚਾਹੀਦੀ ਆ। ਇਹ ਤੋਂ ਇਲਾਵਾ ਜਿੰਨੀ ਗੁੰਡਾਗਰਦੀ ਇਹਨਾਂ ਨੇ ਕਰਨ ਦੀ ਕੋਸ਼ਿਸ਼, ਇਹ ਕਹਿ ਸਕਦਾ ਕਿ ਜੇ ਇਹ ਚੋਣ ਤੁਸੀਂ ਨਹੀਂ ਲੜ ਸਕਦੇ ਤੇ ਫਿਰ ਪੁਲਿਸ ਵਾਲਿਆਂ ਨੂੰ ਵੀ ਖੜੇ ਕਰ ਦਿੰਦੇ ਤੁਸੀਂ, ਜੇ ਵੋਟਾਂ ਹੀ ਪੁਲਿਸ ਨੇ ਮੰਗਣੀਆਂ। ਕਿਉਂਕਿ ਪਿਛਲੇ ਚਾਰ ਸਾਲ 'ਚ ਇਹ ਨੀਨਾ ਮਿੱਤਲ ਇੱਕੇ ਗੱਲ ਕਹਿੰਦੀ ਆ ਵੀ ਮੈਂ ਉਹ ਕੰਮ ਕਰਾਏ ਜੀ ਜਿਹੜੇ ਪਿਛਲੇ ਪੱਚੀ ਸਾਲ 'ਚ ਨਹੀਂ ਹੋਏ। ਮੈਨੂੰ ਇੱਕ ਕੰਮ ਤਾਂ ਗਿਣਾ ਦਿਓ ਵੀ ਤੁਸੀਂ ਵੀ ਕਿਹੜਾ ਕੰਮ ਨਹੀਂ ਹੋਇਆ ਹੈਗਾ। ਕੁਝ ਦਿਨ ਪਹਿਲਾਂ ਮੈਂ ਇੱਥੇ ਦੇਖ ਰਿਹਾ ਸੀ ਕੋਈ ਪੀਸੀ ਪਾਨ ਦੀ ਕੋਈ ਕਿਸੇ ਖਰਾਜਪੁਰ ਦੀ ਸੜਕ ਤੇ, ਲਓ ਜੀ ਇਹ ਮੈਂ ਬਣਾ ਰਹੀ ਹਾਂ ਪੱਚੀ ਸਾਲ ਬਾਅਦ। ਬੀਬੀ ਜੀ ਤੈਨੂੰ ਤਾਂ ਇਹ ਨਹੀਂ ਪਤਾ, ਇਹ ਸੜਕ ਜਦੋਂ ਸਰਕਾਰ ਬਣੀ ਦੋ ਹਜ਼ਾਰ ਸਤਾਰਾਂ 'ਚ, ਉਸ ਟਾਈਮ ਹੀ ਮੈਂ ਡਬਲ ਸੜਕ, ਸਿੰਗਲ ਰੋਡ ਸੀ, ਇਸ ਨੂੰ ਮੈਂ ਡਬਲ ਸੜਕ ਬਾਇਆ ਜੰਡੌਲੀ ਉੱਪਰੋਂ ਘੁਮਾ ਕੇ ਖਰਾਜਪੁਰ ਮੇਨ ਤੇ ਜਿਹੜੀ ਸਾਡੀ ਇੱਥੇ ਅੰਡਰਪਾਸ ਤੇ ਜਿਹੜਾ ਜਾਂਦਾ ਹੈਗਾ ਉੱਥੇ ਮੈਂ ਬਣਵਾ ਕੇ ਦਿੱਤੀ ਸੀ। ਇਹ ਇਹਨੂੰ ਬੀਬੀ ਜੀ ਨੂੰ ਇਹ ਨਹੀਂ ਪਤਾ ਕਿ ਦੋ ਪਿੰਡ ਆ ਸਾਡੇ ਖਰਾਜਪੁਰ ਤੇ ਜੰਡੌਲੀ, ਦੋਵਾਂ ਦੇ ਉੱਤੇ ਪੁਲ ਜਿਹੜੇ ਪੱਚੀ ਦਰਜੇ ਤੇ ਉਹ ਹਰਦਿਆਲ ਸਿੰਘ ਨੇ ਲਵਾ ਕੇ ਦਿੱਤੇ ਆ। ਆ ਬੈਠੇ ਆ ਇੱਥੇ ਜੰਡੌਲੀ ਵਾਲੇ ਵੀ ਬੈਠੇ ਆ, ਖਰਾਜਪੁਰ ਵਾਲੇ ਵੀ ਬੈਠੇ, ਇਹਨਾਂ ਨੂੰ ਪੁੱਛੋ ਕਿ ਤੁਹਾਡੇ ਉੱਥੇ ਪੁਲ ਲੱਗੇ ਕਿ ਨਹੀਂ ਲੱਗੇ। ਇਹ ਹਰ ਗੱਲ ਤੇ ਕਹਿੰਦੀ ਹੈ ਕਿ ਮੈਂ ਕਰਾਇਆ। ਇਸ ਇਲਾਕੇ ਦੇ ਅੰਦਰ ਨੌ ਪੁਲ ਬਣਾਏ ਹਰਦਿਆਲ ਸਿੰਘ ਨੇ, ਇਸ ਨੂੰ ਪਤਾ ਹੋਣਾ ਚਾਹੀਦਾ ਜਿਹੜੇ ਪੁਲਾਂ ਦੇ ਉੱਪਰ ਨੂੰ ਨਿਕਲ ਕੇ ਜਾਂਦੀ ਹੈ ਇਹ। ਤੁਸੀਂ ਛੱਡੋ ਪਰਾਂ, ਸਾਡੇ ਨੱਕ ਦੀ ਜੜ ਦੇ ਵਿੱਚ ਪਹਿਲਾ ਪਿੰਡ ਆ ਸਾਡਾ ਸ਼ਾਮਦੂ, ਉਸ ਪਿੰਡ ਦੇ ਵਿੱਚ ਵੜ ਕੇ ਦਿਖਾ ਲਓ ਤੁਸੀਂ, ਹਾਲਾਤ ਇਹ ਬਣੇ ਪਏ ਹੈਗੇ। ਤੁਸੀਂ ਸੜਕ ਦਾ ਹੱਲ, ਮੈਂ ਵੱਡੀ ਸੜਕ ਬਣਾ ਕੇ ਪੂਰੇ ਪਿੰਡ ਦੇ ਕੰਮ ਕਰਾ ਕੇ, ਪਾਣੀ ਅੰਡਰਪਾਸ ਕਰਾ ਕੇ ਸਾਰੇ ਗੇਰੇ, ਅੱਜ ਉਸ ਸੜਕਾਂ ਦੇ ਨੂੰ ਲੰਘ ਨਹੀਂ ਸਕਦੇ ਹੈਗੇ। ਤੇ ਮੈਂ ਇੱਕ ਇੱਕ ਜੇ ਕੰਮ ਗਿਣਾਵਾਂਗਾ ਬੜਾ ਟਾਈਮ ਲੱਗੇਗਾ। ਮੈਂ ਸੌ ਹੱਥ ਰੱਸਾ ਸਿਰੇ ਤੇ ਗੰਢ, ਇੱਕੇ ਗੱਲ ਆ, ਜੇ ਕੰਮ ਅਸੀਂ ਕਰਾਏ ਸੀ ਤਾਂ ਉਸ ਕੰਮਾਂ ਦੀ ਬਦੌਲਤ ਤਾਂ ਸਾਨੂੰ ਇੱਥੇ ਸਾਡੀ ਵਿਰੋਧੀ ਪਾਰਟੀ ਦੀ ਸਰਕਾਰ ਨੇ Punjab ਪੂਰੇ ਦੇਸ਼ ਦੇ ਵਿੱਚੋਂ ਬਲਾਕ ਸੰਮਤੀ ਰਾਜਪੁਰਾ ਨੂੰ ਇੱਕ ਨੰਬਰ ਤੇ ਲਿਆ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਪੱਚੀ ਲੱਖ ਰੁਪਏ ਦਾ ਇਨਾਮ ਦਿੱਤਾ ਸੀ, ਪੱਚੀ ਲੱਖ ਰੁਪਏ ਦਾ, ਕਿ ਬੇਡਰ ਬੇਖੌਫ ਹੋ ਕੇ ਤੁਸੀਂ ਜਿਹੜੀ ਵੋਟ ਆਪਣੀ ਇਸਤੇਮਾਲ ਕਰੋ ਤੇ ਤਕੜੇ ਹੋ ਕੇ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਜਿਹੜੀ ਤੁਸੀਂ ਵੋਟ ਆ ਉਹ ਪਾਓ। ਔਰ ਮੇਰੇ ਤੇ ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ, ਜੋ ਮੈਂ ਪਿੱਛੇ ਤੁਹਾਡੇ ਲਈ ਕੀਤਾ, ਬਾਵਜੂਦ ਕਰੋਨਾ ਦੇ, ਸਾਡੇ ਦੋ ਸਾਲ ਕਰੋਨਾ 'ਚ ਖਰਾਬ ਹੋ ਗਏ, ਉਹਦੇ ਬਾਵਜੂਦ ਇੰਨੀਆਂ ਪ੍ਰਾਪਤੀਆਂ ਨੇ ਇਹ, ਤੇ ਏਡੇ ਏਡੇ ਜਿਹੜੇ ਕੰਮ ਜਿਹੜੇ ਕਰਾਏ ਗਏ ਇਲਾਕੇ 'ਚ, ਤਾਂ ਅੱਜ ਦੁੱਖ ਹੁੰਦਾ ਜਦੋਂ ਇਹ ਬਰਬਾਦ ਕਰਦੇ ਆ ਉਹਨਾਂ ਕੰਮਾਂ ਨੂੰ। ਸੋ ਮੈਂ ਇਹ ਯਕੀਨ ਦਿਵਾਉਣ ਦੇ ਲਈ ਅੱਜ ਤੁਹਾਨੂੰ ਸੱਦਿਆ। ਤੇ ਇੱਕ ਇਹ ਕਿ ਜੇ ਇਲਾਕੇ ਨਿਵਾਸੀਆਂ ਨੂੰ ਵੀ ਮੈਂ ਕਹਿਣਾ, ਜੇ ਆ ਕੇ ਪਿੰਡਾਂ 'ਚ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕਰਨਗੇ, ਜਿਸ ਤਰੀਕੇ ਦੇ ਨਾਲ ਜੰਡੌਲੀ ਵਾਲਿਆਂ ਨੇ ਜਵਾਬ ਦਿੱਤਾ, ਜਿਹੜਾ ਨਿਸ਼ਾਨ ਸਿੰਘ ਸਵੇਰੇ ਤਿੰਨ ਵਜੇ ਜਦੋਂ ਸਾਡਾ ਉੱਥੇ ਕਾਬਲ ਸਿੰਘ, ਸਾਡਾ ਖਜ਼ਾਨ ਸਿੰਘ, ਉਹਦੀ ਵਾਈਫ ਜਿਹੜੀ ਗੁਰਮੀਤ ਕੌਰ ਜਿਹੜੀ ਹੈਗੀ ਹੈ ਚੋਣ ਲੜ ਰਹੀ ਸੀ, ਜਦੋਂ ਉਹਨਾਂ ਨੂੰ ਇਹ ਜਾ ਕੇ ਘਰੇ ਵੜੇ ਇਹ ਤੜਕੇ ਸਾਰ ਕਿ ਤੁਸੀਂ ਨੋਮੀਨੇਸ਼ਨ, ਮੈਂ ਧੰਨਵਾਦ ਕਰਦਾ ਪੂਰੇ ਸਮੁੱਚੇ ਨਗਰ ਦਾ ਕਿ ਉਹਨਾਂ ਨੇ ਅਨਾਉਂਸਮੈਂਟ ਕਰਾਈ ਗੁਰਦੁਆਰਾ, ਸਾਰਾ ਨਗਰ ਇਕੱਠਾ ਹੋ ਕੇ ਉਹਨਾਂ ਨੂੰ ਘੇਰਾ ਪਾ ਲਿਆ ਔਰ ਮੂੰਹ ਦੀ ਖਾਣੀ ਖਾ ਕੇ ਉਹ ਆਏ ਆ। ਉਸ ਕੇਸ ਨੂੰ ਵੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖਤਾ ਤੇ ਉਹਨੂੰ ਹਾਈ ਕੋਰਟ ਅਸੀਂ ਲੈ ਕੇ ਜਾ ਰਹੇ ਹੈਗੇ ਆ। ਤੇ ਮੈਂ ਅਧਿਕਾਰੀਆਂ ਨੂੰ ਵੀ ਕਹਿਣੀ ਚਾਹੁੰਦਾ ਕਿ ਸਮਾਂ ਨਿਕਲ ਗਿਆ ਤੇ ਥੋੜਾ ਚਿਰ ਰਹਿ ਗਿਆ ਇਹਨਾਂ ਦਾ। ਮੈਂ ਤੁਹਾਨੂੰ ਦੱਸਾਂ, ਕਿਸੇ ਨੇ ਪੈਰ ਨਹੀਂ, ਮੈਂ ਤੁਹਾਨੂੰ ਦੱਸਾਂ, ਮੁੜ ਕੇ ਤੁਸੀਂ ਭੁਗਤਦੇ ਫਿਰੋਗੇ। ਬਿਹਤਰ ਇਹ ਆ ਕਿ ਇਹਨਾਂ ਦੀਆਂ ਗੱਲਾਂ ਚ ਨਾ ਆਓ ਤੇ ਇਹਨਾਂ ਦੀਆਂ ਗੱਲਾਂ 'ਚ ਨਾ ਆ ਕੇ ਤੁਸੀਂ ਜਿਹੜਾ ਆਮ ਲੋਕਾਂ ਨੂੰ ਆਪਣੀ ਮਰਜ਼ੀ ਨਾਲ ਵੋਟ ਪਾਉਣ ਦਿਓ। ਤੁਹਾਨੂੰ ਦੱਸਾਂ, ਕੈਂਡੀਡੇਟ ਕੋਈ ਆਮ ਆਦਮੀ, ਜਿਹੜੇ ਅਸਲੀ ਜਿਹੜੇ ਆਮ ਦੇ ਮਤਲਬ ਕਿ ਵਰਕਰ ਸੀ, ਉਹਨਾਂ ਨੂੰ ਟਿਕਟ ਹੀ ਨਹੀਂ ਦਿੱਤੇ। ਹੁਣ ਜ਼ਿਲ੍ਹਾ ਪ੍ਰੀਸ਼ਦ ਦੀ ਮੈਂ ਤੁਹਾਨੂੰ ਦੱਸਦਾ, ਜਿਸ ਬੰਦੇ ਨੂੰ ਟਿਕਟ ਦਿੱਤਾ ਉਹ ਤਾਂ ਆਮ ਆਦਮੀ ਪਾਰਟੀ ਦਾ ਬੰਦਾ ਹੀ ਨਹੀਂ ਸੀ, ਉਹ ਤਾਂ ਬੰਦਾ ਹੀ ਨਹੀਂ ਸੀ। ਪਤਾ ਨਹੀਂ ਕੀ ਇਹਨਾਂ ਨੇ ਢਾਹ ਭੰਨ ਕਰਕੇ ਉਸ ਬੰਦੇ ਨੂੰ ਟਿਕਟ ਦਿੱਤਾ। ਉਹਦੀ ਟਰਾਂਸਪੋਰਟ ਚੱਲਦੀ ਹੈ, ਬੱਸਾਂ ਚਲਾਉਂਦਾ ਹੈਗਾ। ਜਿਹੜੇ ਆਮ ਵਰਕਰ ਸੀ ਤਾਂ ਉਹਨਾਂ ਨੂੰ ਤਾਂ ਇਹਨਾਂ ਨੇ ਪੁੱਛਿਆ ਹੀ ਨਹੀਂ, ਉਹ ਧੱਕੇ ਖਾਂਦੇ ਫਿਰਦੇ ਆ, ਹੁਣ ਆਜ਼ਾਦ ਚੋਣ ਲੜਦੇ ਫਿਰਦੇ ਹੈਗੇ ਆ। ਇਹ ਇਹ ਮਤਲਬ ਕਿ ਆਮ ਆਦਮੀ ਪਾਰਟੀ ਹੈ, ਐਸੀ ਨੀਤੀਆਂ ਨੇ ਇਹਨਾਂ ਦੀਆਂ। ਸੋ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਸਹੀ ਮਾਇਨਿਆਂ ਦੇ ਵਿੱਚ ਹੁਣ ਜਿਹੜੇ ਆ ਮੇਰੇ ਜਿਹੜੇ ਉਮੀਦਵਾਰ ਬੈਠੇ ਆ, ਆਮ ਵਰਕਰ ਆ, ਆਮ ਘਰਾਂ ਦੇ ਬੱਚੇ ਆ ਇਹ, ਜਿਹੜੇ ਪਾਰਟੀ ਨਾਲ ਜੁੜੇ, ਇੱਕ ਵੀ ਬੰਦਾ ਨਹੀਂ ਜਿਹੜਾ ਪਾਰਟੀ ਤੋਂ ਬਾਹਰ ਲਿਆ ਕੇ ਅਸੀਂ ਕਿਸੇ ਨੂੰ ਟਿਕਟ ਦਿੱਤੀ ਹੋਵੇ। ਤਾਂ ਇਹ ਜਿੱਥੇ ਜਿਹਨੂੰ ਲਿਆਨੇ ਆ ਬਾਹਰੋਂ ਲਿਆ ਕੇ ਖੜਾ ਕਰਤਾ, ਹੋਰ ਲਿਆ, ਤਾਂ ਜਿਹੜੇ ਇਹਨਾਂ ਦੇ ਕੇਡਰਾਈਜ਼ ਜਿਹੜੇ ਬੰਦੇ ਸੀਗੇ ਉਹਨਾਂ ਦਾ ਵਿਚਾਰਿਆਂ ਦਾ ਨੁਕਸਾਨ ਕਰਤਾ। ਸੋ ਮੈਂ ਇਸ ਕਰਕੇ ਆਪ ਜੀ ਨੂੰ ਸੱਦਿਆ, ਤੁਹਾਡੇ ਰਾਹੀਂ ਮੈਂ ਸੁਨੇਹਾ ਦੇਣਾ ਚਾਹੁੰਦਾ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਕਿ ਭਾਈ ਤਕੜੇ ਹੋ ਕੇ ਚੌਦਾਂ ਦਸੰਬਰ ਨੂੰ ਕਾਂਗਰਸ ਪਾਰਟੀ ਦੇ ਅਸੀਂ ਆ ਵੀ ਰਹੇ ਹਾਂ ਤੁਹਾਡੇ ਕੋਲ ਬੇਨਤੀ ਕਰਨ ਦੇ ਲਈ। ਮੇਰੇ ਉਮੀਦਵਾਰ ਵੀ ਘਰ ਘਰ ਜਾਣਗੇ, ਪ੍ਰਚਾਰ ਕਰਨਗੇ ਇਹ ਪੂਰਾ। ਸੋ ਮੈਂ ਇਹ ਬੇਨਤੀ ਕਰਨ ਦੇ ਲਈ ਤੁਹਾਨੂੰ ਸੱਦਿਆ। ਮੈਨੂੰ ਯਕੀਨ ਆ ਕਿ ਤੁਹਾ ਮੇਰੀ ਕਹੀ ਹੋਈ ਗੱਲ ਤੁਸੀਂ ਹਰ ਘਰ ਦੇ ਵਿੱਚ ਤੁਸੀਂ ਪਹੁੰਚਾਉਣ ਦੇ ਵਿੱਚ ਸਾਡੀ ਮਦਦ ਕਰੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much.